ਮਜ਼ਦੂਰ ਏਕਤਾ ਜਿੰਦਾਬਾਦ। ਦੋਸ਼ੀਆਂ ਤੇ ਪਰਚਾ ਦਰਜ ਕਰੋ। ਵਿਸ਼ਵਜੀਤ ਤੇ ਵਿਸ਼ਵ ਦੇ ਸਾਥੀਆਂ ਨੂੰ ਰਿਹਾ ਕਰੋ। ਵਿਸ਼ਵਦੀਪ। ਮਜ਼ਦੂਰ ਏਕਤਾ ਜਿੰਦਾਬਾਦ। ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਮੈਂ ਮਜ਼ਦੂਰ ਲੋਕ ਲਹਿਰ ਮਨਰੇਗਾ ਵਰਕਰ ਯੂਨੀਅਨ ਸੂਬਾ ਪ੍ਰਧਾਨ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਪਿੰਡ ਮਾਹੂਆਣੇ ਦੇ ਵਿੱਚ ਵਿਸ਼ਵਦੀਪ ਦੇ ਪਰਿਵਾਰ ਨੂੰ ਮਿਲੇ ਆ ਕੇ। ਇਸ ਉਹ ਜ਼ਮੀਨ ਹੈ ਜਿਹੜੀ ਜ਼ਮੀਨ ਪਿੱਛੇ ਐਡਾ ਵੱਡਾ ਜਿਹੜਾ ਵਿਵਾਦ ਖੜਾ ਹੋਇਆ। ਅੱਜ ਉਸ ਜ਼ਮੀਨ ਦੇ ਉੱਤੇ ਅਸੀਂ ਖੜੇ ਆ ਕੇ ਪਰਿਵਾਰ ਨੂੰ ਅਸੀਂ ਗੱਲਬਾਤ ਪੁੱਛੀ ਹੈ ਕਿ ਜਿਹੜਾ ਵਿਸ਼ਵਦੀਪ ਤੇ ਵਿਸ਼ਵਦੀਪ ਦੇ ਸਾਥੀਆਂ ਦੇ ਉੱਤੇ ਜਿਹੜਾ ਨਜਾਇਜ਼ ਪਰਚਾ ਦਰਜ ਕੀਤਾ ਗਿਆ, ਕਿਉਂਕਿ ਜਿਹੜਾ 7 ਤਰੀਕ ਨੂੰ ਇਸ ਜ਼ਮੀਨ ਦੇ ਉੱਤੇ ਜਿਹੜੀ ਵਿਸ਼ਵਦੀਪ ਨੇ ਵੀਡੀਓ ਵੀ ਇੱਕ ਬਣਾ ਕੇ ਪਾਈ ਸੀਗੀ ਵੀ ਇਹ ਜਿਹੜਾ ਨਰਮਾ ਉਸ ਟਾਈਮ ਵੀ ਇਹ ਦਿਸ ਰਿਹਾ ਸੀ ਕਿ ਗਿੱਠ ਗਿੱਠ ਨਰਮਾ ਜਿਹੜਾ ਹੋ ਚੁੱਕਿਆ ਸੀਗਾ। ਪਰ ਇਹ ਨਜਾਇਜ਼ ਜਿਹੜਾ ਪੰਚਾਇਤ ਸੈਕਟਰੀ ਹੈ ਜਿਹੜਾ ਤੇ ਪ੍ਰਬੰਧਕ ਹੈ ਜਿਹੜਾ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜੀ ਇੱਕ ਸਿਆਸੀ, ਅਸੀਂ ਕਹਿ ਸਕਦੇ ਹਾਂ ਵੀ ਸਿਆਸੀ ਦਬਾਅ ਦੇ ਨਾਲ ਜਿਹੜਾ ਵਿਸ਼ਵਦੀਪ ਇੱਕ ਮਜ਼ਦੂਰਾਂ ਤੇ ਕਿਸਾਨਾਂ ਦੀ ਜਿਹੜੀ ਆਵਾਜ਼ ਚੁੱਕਦਾ ਸੀ, ਇਹ ਉਹਦੇ ਤੇ ਇੱਕ ਸਿਆਸੀ ਕਰਨ ਦੇ ਨਾਲ ਇਹ ਪਰਚਾ ਦਰਜ ਕੀਤਾ ਗਿਆ। ਮੈਂ ਇੱਥੋਂ ਦੇ ਅਰਨੀ ਵਾਲੇ ਦੀ ਪੁਲਿਸ ਦਾ ਵੀ ਨਿਖੇਧੀ ਕਰਦਾ ਕਿ ਜਿਹੜੇ ਐਸਐਚਓ ਨੇ ਬਿਨਾਂ ਇਨਕੁਆਰੀ ਤੋਂ ਵਿਸ਼ਵਦੀਪ ਤੇ ਤੇ ਵਿਸ਼ਵਦੀਪ ਦੇ ਸਾਥੀਆਂ ਤੇ ਪਰਚਾ ਦਰਜ ਕੀਤਾ, ਇਹ ਅਸੀਂ ਬਹੁਤ ਨਿੰਦਣਯੋਗ ਹੈ। ਪਰ ਮੈਂ ਇੱਥੋਂ ਦੇ ਜਿਹੜਾ ਪੰਚਾਇਤ ਸੈਕਟਰੀ ਹੈ, ਮੈਂ ਉਹਨੂੰ ਵੀ ਆਪਣੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਵੱਲੋਂ ਦੱਸ ਦੇਣਾ ਚਾਹਣਾ ਵੀ ਜਿੱਥੇ ਮਰਜ਼ੀ ਤੂੰ ਭੱਜ ਲਾ ਪਿਓ ਦਿਆ ਪੁੱਤਾ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ। ਜਿਹੜੀ ਇਹ ਸਾਡੀ ਜ਼ਮੀਨ ਤੀਜੇ ਹਿੱਸੇ ਦੀ ਜ਼ਮੀਨ ਹੈ, ਇਹ ਅਸੀਂ ਇਹਦੇ ਪੁੱਛ ਪੜਤਾਲ, ਪੂਰੀ ਇਨਕੁਆਰੀ, ਪੂਰੀ ਤਹਿ ਤੱਕ ਪਹੁੰਚਾਂਗੇ ਅਸੀਂ ਕਿ ਇਹ ਕਿੱਥੇ ਤੇ ਜਿਹੜਾ ਸਿਆਸੀਕਰਨ ਕੀਤਾ ਗਿਆ। ਜਿਹੜੇ ਦੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ, ਇਹਦੀ ਮਿਲੀ ਭੁਗਤ ਦੇ ਨਾਲ ਇਹਨਾਂ ਦੇ ਜਿਹੜੇ ਚਹੇਤੇ ਛੱਡੇ ਹੋਏ, ਇਹਨਾਂ ਦੀ ਪੂਰੀ ਗੁੰਡਾਗਰਦੀ ਪਿੰਡਾਂ ਦੇ ਵਿੱਚ ਚੱਲ ਰਹੀ ਹੈ। ਇਹ ਨਜਾਇਜ਼ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਪਰ ਇਹ ਗੁੰਡਾਗਰਦੀ ਭਗਵੰਤ ਮਾਨ ਸਰਕਾਰ ਨੂੰ ਮੈਂ ਦੱਸ ਦੇਣਾ ਚਾਹਣਾ, ਇਹ ਜ਼ਿਆਦਾ ਸਮਾਂ ਚਿਰ ਨਹੀਂ ਚੱਲਦੀ, ਕਿਉਂਕਿ ਜਥੇਬੰਦੀਆਂ ਨੱਥ ਪਾਉਣ ਵੀ ਜਾਣਦੀਆਂ। ਪਰ ਇਹ ਜਿਹੜਾ ਅਸੀਂ ਕਹਿੰਦੇ ਆ ਵੀ ਜਿਹੜਾ ਵਿਸ਼ਵਦੀਪ ਤੇ ਪਰਚਾ ਦਰਜ ਕੀਤਾ ਗਿਆ, ਇੱਥੋਂ ਦੇ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਵੀ ਐਸਐਸਪੀ ਸਾਹਿਬ, ਬਿਨਾਂ ਸ਼ਰਤ ਤੋਂ ਜੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਜੇਲ੍ਹ ਦੇ ਵਿੱਚੋਂ, ਤੇ ਨਹੀਂ ਤਾਂ ਦਿਨ ਬੁੱਧਵਾਰ 19 ਤਰੀਕ ਨੂੰ ਫਿਰ ਅਸੀਂ ਤੁਹਾਨੂੰ ਦੱਸ ਦੇਵਾਂਗੇ ਵਿਸ਼ਵਦੀਪ ਦੇ ਨਾਲ ਕੌਣ ਖੜਾ ਤੇ ਕੌਣ ਨਹੀਂ ਖੜਾ। ਪਰ ਇਸ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਅਰਨੀ ਵਾਲੇ ਐਸਐਚਓ ਨੂੰ ਦੁਬਾਰਾ ਫਿਰ ਦੱਸ ਦੇਣਾ ਚਾਹੁੰਦੇ ਆ ਵੀ ਜੇ ਕਿਤੇ ਤੇਰਾ ਜਥੇਬੰਦੀ ਨਾਲ ਵਾਹ ਪੈ ਗਿਆ ਤੇ ਫਿਰ ਤੈਨੂੰ ਦੱਸਾਂਗੇ ਸਮਾਜਿਕ ਬੰਦਿਆਂ ਤੇ ਕਿਵੇਂ ਪਰਚੇ ਦਰਜ ਹੁੰਦੇ ਆ। ਪਰ ਅਸੀਂ ਕਹਿੰਦੇ ਆ ਵੀ ਉਹਨੇ ਕਾਨੂੰਨ ਦੇ ਨਾਲ ਛੇੜਛਾੜ ਨਹੀਂ ਕੀਤੀ, ਸਰਕਾਰੀ ਪ੍ਰਾਪਰਟੀ ਦੇ ਨਾਲ ਛੇੜਛਾੜ ਵਿਸ਼ਵਦੀਪ ਨੇ ਨਹੀਂ ਕੀਤੀ। ਜਿਹੜੀ ਇਹ ਛੇੜਛਾੜ ਕੀਤੀ ਹੈ, ਇਹ ਸੈਕਟਰੀ ਤੇ ਪ੍ਰਬੰਧਕ ਸੈਕਟਰੀ ਹੈ ਜਿਹੜਾ, ਪ੍ਰਬੰਧਕ ਹੈ ਜਿਹੜਾ, ਉਹਨਾਂ ਦੀ ਮਿਲੀ ਭੁਗਤ ਤੇ ਜਿਹੜੇ ਸਿਆਸੀ ਲੀਡਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਪਿੰਡਾਂ ਦੇ ਵਿੱਚ ਆਮ ਹੀ ਹੁੰਦੇ ਆ ਵੀ ਰੇਕ, ਚਾਹੇ ਉਹ ਮਜ਼੍ਹਬੀ ਸਿੱਖ ਹੈ ਜਾਂ ਕੁਛ, ਇਹ ਕੌਲੀ ਚੱਟ ਪੰਜ ਸੱਤ ਜਿਹੜੇ ਘੜੰਮ ਚੌਧਰੀ ਆ, ਉਹ ਪਿੰਡਾਂ ਦੇ ਵਿੱਚ ਅਕਸਰ ਹੀ ਹੁੰਦੇ ਆ। ਉਹ ਮਜ਼ਦੂਰਾਂ ਤੇ ਫਿਰ ਕਿਸਾਨਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ, ਪਰ ਜਿਹੜਾ ਮਜ਼ਦੂਰ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ, ਉਹ ਅਸੀਂ ਸਾਥੀ ਅਸੀਂ ਨਹੀਂ ਚਾਹੁੰਦੇ ਵੀ ਉਹ ਕਦੇ ਵੀ ਟੁੱਟੇ। ਪਰ ਇਹ ਜਿਹੜੀ ਜ਼ਮੀਨ ਹੈ, ਅਸੀਂ ਕਹਿੰਦੇ ਵੀ ਉਸ ਦੋਸ਼ੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵੀ ਜਿਹੜੇ ਦੋਸ਼ੀ ਨੂੰ ਠੱਲ੍ਹ ਕੇ ਤੇ ਜ਼ਮੀਨ ਇਹ ਜਿਹੜੇ ਕਿਸਾਨ ਨੇ ਵਾਹੀ ਹੈ, ਬੋਲੀ ਦਿੱਤੀ ਹੈ। ਪਰ ਇਹ ਬੋਲੀ ਜਿਹੜੀ ਇਹ ਉੱਥੇ ਬੋਲੀ ਕਾਗਜ਼ਾਂ ਦੇ ਵਿੱਚ ਹੋਈ ਹੈ, ਪਿੰਡ ਦੀ ਸੱਥ ਦੇ ਵਿੱਚ ਇਹ ਬੋਲੀ ਹੋਣੀ ਚਾਹੀਦੀ ਸੀ, ਜਿਹੜੀ ਬੋਲੀ ਇਹ ਪਿੰਡ ਦੀ ਸੱਥ ਦੇ ਵਿੱਚ ਨਹੀਂ ਹੋਈ। ਇਹ ਨਜਾਇਜ਼ ਇੱਥੋਂ ਜਿਹੜਾ ਵਿਸ਼ਵਦੀਪ ਨੂੰ ਤੇ ਵਿਸ਼ਵਦੀਪ ਦੇ ਸਾਥੀਆਂ ਨੂੰ ਦੋ ਨੂੰ ਬੁਲਾ ਕੇ ਉੱਥੇ ਅਰਨੀ ਵਾਲੇ ਦੇ ਵਿੱਚ ਇਹਨਾਂ ਦੀ ਇੱਕ ਪਲੈਨਿੰਗ ਸੀ ਮਿਲੀ, ਇਹ ਸੋਚੀ ਸਮਝੀ ਸਾਜ਼ਿਸ਼ ਸੀ ਇਹਨਾਂ ਦੀ। ਉੱਥੇ ਜਾ ਕੇ ਜਿਹੜਾ ਵਿਸ਼ਵਦੀਪ ਦੇ ਨਾਲ ਇਹ ਜਿਹੜਾ ਇਹਨਾਂ ਨੇ ਕਾਂਡ ਕੀਤਾ, ਉੱਥੇ ਕੁੱਟਮਾਰ, ਚੂਹੜੇ ਚਮਿਆਰ ਤੇ ਬੋਲਿਆ ਗਿਆ। ਇਹਨਾਂ ਤੇ ਅਸੀਂ ਕਹਿੰਦੇ SC/ST act ਦਾ ਪਰਚਾ ਇਹਨਾਂ ਤੇ ਦਰਜ ਹੋਣਾ ਚਾਹੀਦਾ। ਇਹਨਾਂ ਨੂੰ ਅੱਗੇ ਤੋਂ ਅਕਲ ਟਿਕਾਣੇ ਆ ਜਾਣੀ ਚਾਹੀਦੀ ਹੈ ਵੀ ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹ ਸੈਕਟਰੀ ਦੀ ਬਦਲੀ ਹੋਵੇ ਤੇ ਉੱਥੇ ਜਾ ਕੇ ਛੇੜਛਾੜ ਨਾ ਕਿਸੇ ਦੇ ਨਾਲ ਕਰੇ। ਇਸ ਕਰਕੇ ਅਸੀਂ ਅਣਖੇਧੀ ਕਰਦੇ ਹਾਂ ਤੇ ਅਸੀਂ ਪੁਲਿਸ ਨੂੰ ਵੀ ਕਹਿੰਦੇ ਹਾਂ, ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਨਾਂ ਤੇ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹਨਾਂ ਤੇ ਤੁਰਤ ਪਰਚੇ ਦਰਜ ਕੀਤੇ ਜਾਣ ਤੇ ਇਹਨਾਂ ਦੇ ਗਲਾਂ 'ਚ ਪਟੇ ਪਾ ਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨਿਆ ਜਾਵੇ ਤੇ ਵਿਸ਼ਵਦੀਪ ਨੂੰ ਰਿਹਾਅ ਕੀਤਾ ਜਾਵੇ।
ਗੋਲਡੀ ਕੰਬੋਜ ਐਮਐਲਏ ਹੈ ਆਮ ਆਦਮੀ ਪਾਰਟੀ ਦਾ, ਉਹਦੇ ਨਾਲ ਸਾਜ਼ਬਾਜ਼ ਹੋ ਕੇ ਜਿਹੜਾ ਸਾਡਾ ਸਮੇਤ ਐਸਐਚਓ, ਜਿਹੜਾ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਬੀਡੀਓ ਦਫ਼ਤਰ ਦਾ ਅਮਲਾ, ਇਹ ਸਾਰਿਆਂ ਨੇ ਸਾਜ਼ਬਾਜ਼ ਹੋ ਕੇ ਸਾਰਾ ਇਹ ਮਸਲਾ ਜਿਹੜਾ ਵਿਸ਼ਵਦੀਪ ਤੇ ਝੂਠਾ ਪਰਚਾ ਦਰਜ ਕੀਤਾ ਗਿਆ ਔਰ ਝੂਠਾ ਹੀ ਬੋਲੀ ਜਿਹੜੀ ਹੈ ਇਹ ਕੀਤੀ ਗਈ ਹੈ। ਇਸ ਸਬੰਧ 'ਚ 19 ਤਰੀਕ ਨੂੰ ਜਿਹੜਾ ਵੱਖ-ਵੱਖ ਜਥੇਬੰਦੀਆਂ ਵੱਲੋਂ ਐਸਐਸਪੀ ਫਾਜ਼ਿਲਕਾ ਦੇ ਦਫ਼ਤਰ ਧਰਨਾ ਦਿੱਤਾ ਜਾ ਰਿਹਾ ਹੈ, ਉੱਥੇ ਅਸੀਂ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਸਮੇਤ ਪਹੁੰਚਾਂਗੇ। ਔਰ ਮੈਂ ਪੰਜਾਬ ਦੇ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ 19 ਤਰੀਕ ਨੂੰ ਐਸਐਸਪੀ ਦਫ਼ਤਰ ਫਾਜ਼ਿਲਕਾ ਪਹੁੰਚ ਕੇ ਵਿਸ਼ਵਦੀਪ ਔਰ ਉਹਨਾਂ ਦੇ ਪਰਿਵਾਰ ਨੂੰ ਆਪਾਂ ਇਨਸਾਫ ਦਵਾਈਏ, ਕਿਉਂਕਿ ਜੇਕਰ ਸਰਕਾਰ ਦੇ ਖਿਲਾਫ ਬੋਲਣ ਵਾਲੇ, ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਬੋਲਣ ਵਾਲੇ ਬੰਦਿਆਂ ਤੇ ਐਸੇ ਤਰ੍ਹਾਂ ਝੂਠੇ ਪਰਚੇ, ਨਜਾਇਜ਼ ਪਰਚੇ ਦਰਜ ਹੋਣਗੇ ਤਾਂ ਕਿਹੜਾ ਬੰਦਾ ਜਿਹੜਾ ਉਹ ਸਰਕਾਰੀ ਜ਼ਬਰ ਦੇ ਖਿਲਾਫ ਬੋਲੂਗਾ? ਇਸ ਕਰਕੇ ਜਿਹੜੇ ਸਾਰੇ ਇਨਸਾਫ ਪਸੰਦ ਲੋਕ ਆ ਜਿਹੜੇ, ਉਹਨਾਂ ਨੂੰ ਇਸ ਗੱਲ ਦੇ, ਸਰਕਾਰ ਦੀ ਇਸ ਕਾਰਵਾਈ ਦੀ ਸਖਤ ਨਿੰਦਾ ਕਰਨੀ ਚਾਹੀਦੀ ਹੈ। ਔਰ ਜਿੰਨਾ ਚਿਰ ਵਿਸ਼ਵਦੀਪ ਔਰ ਉਹਦੇ ਸਾਥੀਆਂ ਤੇ ਜਿਹੜਾ ਝੂਠਾ ਪਰਚਾ ਦਰਜ ਕੀਤਾ ਉਹ ਖਾਰਜ ਨਹੀਂ ਹੁੰਦਾ ਤੇ ਵਿਸ਼ਵਦੀਪ ਬਾਇੱਜ਼ਤ ਰਿਹਾਅ ਨਹੀਂ ਹੁੰਦਾ, ਓਨਾ ਚਿਰ ਜਿਹੜਾ ਇਹ ਸੰਘਰਸ਼ ਉਹ ਜਾਰੀ ਰੱਖਣਾ ਪਊਗਾ। ਤੇ ਸਾਰੇ ਜਿਹੜੇ ਇਨਸਾਫ ਪਸੰਦ ਦੇ ਲੋਕ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਸੰਘਰਸ਼ ਵਿੱਚ ਆਪਾਂ ਇਸ ਪਰਿਵਾਰ ਦਾ ਸਾਥ ਦਈਏ। ਧੰਨਵਾਦ ਜੀ।